ਓ ਖੜ੍ਹ ਜੋ, ਖੜ੍ਹ ਜੋ, ਸੁਣ ਕੇ ਜਾਇਓ ਗੱਲ, ਵੀਡੀਓ ਨਾ ਕੱਟਿਓ। ਰਾਜੇ ਦੇ ਸ਼ਹਿਰ 'ਚ ਨਾ ਦੋ ਬੰਦੇ ਸੀਗੇ, ਅਮੀਰ ਤੇ ਗਰੀਬ। ਜ਼ਿੱਦ ਦੀ ਗੱਲ ਸੁਣਾਉਣ ਲੱਗਾ ਤੁਹਾਨੂੰ, ਜ਼ਿੱਦ ਕਿੱਡੀ ਮਾੜੀ ਚੀਜ਼ ਐ। ਅਮੀਰ ਤੋਂ ਨਾ ਗਰੀਬ ਨੇ ਪੈਸੇ ਲਏ ਸੀ ਉਧਾਰੇ, ਤੇ ਉਹਦੇ ਬਦਲੇ ਇਹ ਲਿਖਿਆ ਸੀਗਾ ਅਸਟਾਮ ਤੇ ਕਿ ਇਹ ਮੇਰੇ ਜਾਂ ਤਾਂ ਪੈਸੇ ਮੋੜੂਗਾ ਵਿਆਜ ਸਮੇਤ, ਨਹੀਂ ਤਾਂ ਮੈਂ ਇਹਦੇ ਓਨੇ ਪੈਸਿਆਂ ਦੇ ਬਦਲੇ ਓਨੇ ਤੋਂ ਇਹਦੇ ਖੂਨ ਦੀਆਂ ਬੋਟੀਆਂ ਕੱਢੂੰਗਾ ਸਰੀਰ 'ਚੋਂ। ਉਹ ਕਹਿੰਦਾ ਜੀ ਠੀਕ ਐ, ਗਰੀਬ ਕਹਿੰਦਾ। ਗਰੀਬ ਤੋਂ ਵਿਚਾਰੇ ਤੋਂ ਥੋੜ੍ਹੇ ਟਾਈਮ ਬਾਅਦ ਪੈਸੇ ਮੋੜੇ ਨਹੀਂ ਗਏ ਤੇ ਉਹ ਉੱਠ ਗਿਆ ਰਾਜੇ ਕੋਲੇ ਅਮੀਰ, ਤੇ ਅਮੀਰ ਨੇ ਜਾ ਕੇ ਕਿਹਾ ਕਿ ਦੇਖੋ ਜੀ, ਮੈਂ ਇਹ ਤੋਂ ਲੈਣਾ ਸੀ ਪੈਸੇ ਵਿਆਜ ਸਮੇਤ, ਇਹ ਤੋਂ ਮੋੜੇ ਨਹੀਂ ਗਏ, ਲਿਖਤ ਦੇ ਮੁਤਾਬਕ ਮੈਂ ਇਹਦੇ ਸਰੀਰ 'ਚੋਂ ਮਾਸ ਦੀਆਂ ਬੋਟੀਆਂ ਕੱਢਣੀਆਂ। ਤੇ ਉਹਦੇ ਰਾਜਾ ਬੜਾ ਪਰੇਸ਼ਾਨ ਹੋਇਆ ਤੇ ਉਹਨੇ ਆਪਦੇ ਵਜ਼ੀਰ ਨੂੰ ਆਖਿਆ ਕਿ ਯਾਰ, ਇਹ ਤਾਂ ਹੁਣ ਮਸਲਾ ਬੜਾ ਉਲਝ ਗਿਆ, ਇਹ ਕੀ ਕਰੀਏ? ਗਰੀਬ ਕਹਿੰਦਾ ਪੈਸੇ ਦੇ ਨਹੀਂ ਸਕਦਾ ਮੈਂ। ਉਹਦੇ ਵਜ਼ੀਰ ਨੇ ਬੜਾ ਜ਼ੋਰ ਲਾਇਆ ਅਮੀਰ ਨੂੰ ਕਿ ਯਾਰ ਤੂੰ ਮੰਨ ਜਾ, ਇਹਦੇ ਸਰੀਰ 'ਚੋਂ ਬੋਟੀਆਂ ਨਾ ਕੱਢ, ਮੰਨ ਜਾ, ਤੇਰੇ ਪੈਸੇ ਮਿਲ ਜਾਣਗੇ। ਉਹ ਨਾ ਮੰਨਿਆ ਜੀ, ਅਮੀਰ ਆਪਣੀ ਜ਼ਿੱਦ ਤੇ ਅੜਿਆ ਰਿਹਾ। ਤੇ ਅਖੀਰ ਨੂੰ ਵਜ਼ੀਰ ਨੇ ਇਹ ਫੈਸਲਾ ਕੀਤਾ ਕਿ ਚੱਲ ਠੀਕ ਐ, ਤੂੰ ਇਹਦੇ ਸਰੀਰ 'ਚੋਂ ਮਾਸ ਦੀਆਂ ਬੋਟੀਆਂ ਵੱਢ ਲਾ, ਪਰ ਇੱਕ ਤੁਪਕਾ ਵੀ ਖੂਨ ਦਾ ਨਹੀਂ ਚੋਣਾ ਚਾਹੀਦਾ। ਅਮੀਰ ਬੜਾ ਹੈਰਾਨ ਹੋਇਆ ਵੀ ਹੁਣ ਮਾਸ ਦੀਆਂ ਬੋਟੀਆਂ ਸਰੀਰ 'ਚੋਂ ਕੱਢਣੀਆਂ ਤੇ ਖੂਨ ਨਾ ਡੁੱਲ੍ਹੇ, ਇਹ ਹੋ ਹੀ ਨਹੀਂ ਸਕਦਾ। ਉਹ ਕਹਿੰਦਾ ਜੀ ਖੂਨ ਤਾਂ ਡੁੱਲੂਗਾ। ਉਹ ਕਹਿੰਦਾ ਤੂੰ ਲਿਖਤ ਤੇ ਵਿਖਾ ਦੇ, ਅਸਟਾਮ ਤੇ ਵਿਖਾ ਦੇ ਵੀ ਕਿੱਥੇ ਲਿਖਿਆ ਖੂਨ ਡੁੱਲ੍ਹਣਾ, ਤੂੰ ਤਾਂ ਮਾਸ ਦੀਆਂ ਬੋਟੀਆਂ ਲੈਣੀਆਂ, ਮਾਸ ਦੀਆਂ ਬੋਟੀਆਂ ਲੈ ਤੇ ਜਾ। ਇੱਥੋਂ ਦੋਸਤੋ ਸਿੱਖਣ ਨੂੰ ਮਿਲਦਾ ਕਿ ਜ਼ਿੱਦ ਨਹੀਂ ਕਰਨੀ ਚਾਹੀਦੀ, ਗੱਲ ਮੰਨ ਲੈਣੀ ਚਾਹੀਦੀ ਐ। ਕਈ ਵਾਰੀ ਜ਼ਿੱਦ ਮਹਿੰਗੀ ਪੈ ਜਾਂਦੀ ਐ।